ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਮੁੱਖ ਖਬਰਾਂ। ਨਾਭਾ ਜੇਲ੍ਹ ਵਿਖੇ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਨੂੰ ਬਿਕਰਮ ਸਿੰਘ ਮਜੀਠੀਆ ਨਾਲ ਮੁਲਾਕਾਤ ਕਰਨ ਤੋਂ ਦਿੱਤਾ ਗਿਆ ਰੋਕ। ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ, ਪੰਜਾਬ ਦੀ ਸਰਕਾਰ ਵੱਲੋਂ ਕਿਸਾਨੀ ਤੇ ਹਮਲਾ ਕਰਦਿਆਂ ਜੋ ਲੈਂਡ ਪੂਲਿੰਗ ਦਾ ਤੁਗਲਕੀ ਫਰਮਾਨ ਜਾਰੀ ਕੀਤਾ ਗਿਆ ਹੈ, ਉਸ ਦੇ ਵਿਰੋਧ ਵਜੋਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੰਘਰਸ਼ ਦਾ ਐਲਾਨ ਕੀਤਾ ਗਿਆ ਹੈ। ਬਤੌਰ ਕਾਂਗਰਸ ਪਾਰਟੀ ਪ੍ਰਧਾਨ ਮੈਂ ਇਸ ਦਾ ਪੂਰਨ ਤੌਰ ਤੇ ਸਮਰਥਨ ਕਰਦਾ ਹਾਂ। ਮੋਹਾਲੀ ਦੇ ਇੱਕ ਜਿੰਮ ਵਿੱਚ ਹਥਿਆਰ ਲਹਿਰਾਉਣ ਦੇ ਦੋਸ਼ ਵਿੱਚ ਪੰਜਾਬੀ ਗਾਇਕ ਗਿੱਲ ਮਨੂਕ ਨੂੰ ਗ੍ਰਿਫਤਾਰ ਕੀਤਾ ਗਿਆ। ਜਿੰਮ ਵਿੱਚ ਬਹਿਸ ਤੋਂ ਬਾਅਦ ਪੰਜਾਬੀ ਗਾਇਕ ਪਿਸਤੌਲ ਲਹਿਰਾ ਰਿਹਾ ਸੀ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਪੰਜਾਬ ਨੇ ਹਰਿਆਣਾ ਤੋਂ ਕੀਤੀ 113 ਕਰੋੜ 24 ਲੱਖ ਰੁਪਏ ਦੇ ਬਕਾਏ ਦੀ ਮੰਗ। ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ, ਹੁਣ ਨਹੀਂ ਚੱਲਣਗੀਆਂ ਹਰਿਆਣੇ ਦੀਆਂ ਮਨਮਰਜ਼ੀਆਂ। ਲੱਦਾਖ ਸਰਹੱਦ ਤੇ ਵਾਪਰਿਆ ਵੱਡਾ ਹਾਦਸਾ, ਫੌਜ ਦੇ ਵਾਹਨ ਤੇ ਚੱਟਾਨ ਡਿੱਗਣ ਨਾਲ ਦੋ ਜਵਾਨ ਸ਼ਹੀਦ। ਪੰਜਾਬ ਵਿੱਚ ਅੱਜ ਮੌਨਸੂਨ ਆਪਣੇ ਰੰਗ ਵਿਖਾਏਗਾ। ਅੱਜ ਕਈ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ, ਚੇਤਾਵਨੀ ਜਾਰੀ ਕੀਤੀ ਗਈ ਹੈ। ਇੱਕ ਇਤਿਹਾਸਕ ਫੈਸਲਾ ਲੈਂਦੇ ਹੋਏ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਹਰ ਸਾਲ 31 ਜੁਲਾਈ ਨੂੰ ਜਨਤਕ ਛੁੱਟੀ ਦਾ ਕੀਤਾ ਐਲਾਨ। ਹੁਣ ਗੱਲ ਕਰਦੇ ਹਾਂ ਖਬਰਾਂ ਦੀ ਵਿਸਤਾਰ ਦੇ ਵਿੱਚ।
ਇਹ ਮੈਂ ਤੁਹਾਨੂੰ ਦੱਸਾਂ, ਜੇਲ੍ਹ ਪ੍ਰਸ਼ਾਸਨ ਤਾਂ ਨਿਹੱਥਣੀ ਕੀਤੀ ਪਈ ਹੈ।
ਥੋੜਾ ਨੀਚੇ, ਥੋੜਾ ਨੀਚੇ।
ਇਹ ਡਰੇ ਹੋਏ ਨੇ, ਉੱਪਰੋਂ ਕਿਹਨੇ ਡਰਾਏ ਨੇ ਰੱਬ ਜਾਣਦਾ। ਉਹਨੇ ਤਾਂ ਸਾਫ਼ ਹੀ ਜਵਾਬ ਦੇਤਾ ਕਿ ਜੀ ਪਰਿਵਾਰ ਤੇ ਵਕੀਲ ਤੋਂ ਬਿਨਾਂ ਅਸੀਂ ਕਿਸੇ ਨੂੰ ਮਿਲਣ ਹੀ ਨਹੀਂ ਦੇਣਾ। ਜਦ ਕਿ ਮੈਂ 50 ਸਾਲ ਦੀ ਵਕਾਲਤ ਤੋਂ ਬਾਅਦ ਇਹ ਕਹਿ ਸਕਦਾ, ਇਸ ਤਰ੍ਹਾਂ ਦਾ ਕੋਈ ਕਾਨੂੰਨ ਨਹੀਂ ਕਿ ਜਿਹਦੇ 'ਚ ਮੁਲਾਕਾਤ ਬੰਦ ਹੋ ਜਾਏ। ਹਾਂ, ਮੁਲਾਕਾਤ ਦਾ ਸਮਾਂ ਦੱਸ ਸਕਦੇ ਆ ਸਾਨੂੰ ਕਿ ਕਿੰਨੇ ਤੋਂ ਕਿੰਨੇ ਤੱਕ ਆ ਮੁਲਾਕਾਤ ਦਾ ਸਮਾਂ ਕਿਹੜਾ ਦਿਨ ਹੈ, ਪਰ
ਜਾਂ ਕਿਹੜਾ ਦੇਣਾ।
ਆਵਾਜ਼ ਨਹੀਂ ਆਣੀ, ਆਵਾਜ਼ ਨਹੀਂ ਆਣੀ।
ਐਸ ਠੋਕ ਕੇ ਕਿ ਕਿਸੇ ਨੂੰ ਮਿਲਣ ਦੀ ਇਜਾਜ਼ਤ ਨਹੀਂ ਗੀ, ਇਹ ਬਿਲਕੁਲ ਗਲਤ ਕੀਤਾ ਇਹਨਾਂ ਨੇ। ਸਰਾਸਰੀ ਕਰੀ ਐਮਰਜੈਂਸੀ ਦੁਬਾਰਾ ਯਾਦ ਕਰਾਤੀ। ਮੌਜੂਦਾ ਸਰਕਾਰ ਦੇ ਤੇ ਇੰਦਰਾ ਗਾਂਧੀ ਦੀ ਰੂਹ ਆ ਗਈ ਮੈਨੂੰ ਤਾਂ ਲੱਗਦਾ। ਇਹ ਜਿਵੇਂ ਲੱਗੇ ਹੋਏ ਆ ਕੁਚਲਣ ਤੇ ਐਵੇਂ ਹੀ ਹੋਊ ਇਹਨਾਂ ਨਾਲ ਵੀ।
ਹਰਸਿਮਰਤ ਕੌਰ ਬਾਦਲ ਤੇ ਜਿਹੜੇ ਸੁਖਬੀਰ ਸਿੰਘ ਬਾਦਲ ਨਾਲ ਵੀ ਮੁਲਾਕਾਤ ਹੋਈ, ਉਹ ਤਾਂ ਪਰਿਵਾਰਕ ਮੈਂਬਰ ਨੇ।
ਉਹ ਇਹ ਹੁਣ ਮੁੱਕਰਦੇ ਆ, ਕਹਿੰਦੇ ਆਈ ਨਹੀਂ ਇੱਥੇ। ਹੁਣ ਦੱਸੋ ਕੀ ਖੜ ਲੋਗੇ, ਕੀ ਕਰੋਗੇ ਤੁਸੀਂ?
ਸਾਡੇ ਕੋਲੇ ਆਏ ਨਹੀਂ, ਕਹਿੰਦੇ ਅਸੀਂ ਕਰਾ ਆਂਦੇ, ਉਹ ਤਾਂ ਮੁੱਕਰਦੇ ਆ।
ਮਰੇ ਤੇ ਮੁੱਕਰੇ ਦਾ ਕੀ ਹੁੰਦਾ ਜੀ?
ਉਹ ਤਾਂ ਕਈ ਵਾਰ ਕਹਿ ਚੁੱਕੇ ਨੇ।
ਨਹੀਂ, ਉਹ ਮਨਜ਼ੂਰੀ ਮੰਗ ਹਟੇ, ਦਿੱਤੀ ਨਹੀਂ ਕਿਸੇ ਨੇ ਦਿੱਤੀ।
ਦਿੱਤੀ ਨਹੀਂ, ਦਿੱਤੀ ਨਹੀਂ।
ਕੀ ਲੱਗਦਾ ਡਾਕਟਰ ਸਾਹਿਬ, ਤੁਸੀਂ ਮਿਲ ਕੇ ਆਏ ਹੋ, ਕੀ ਕਹਿੰਦੇ ਜੇਲ੍ਹ ਸੁਪਰਡੈਂਟ? ਕਾਫੀ ਲੰਬੀ ਗੱਲਬਾਤ ਹੋਈ ਹੈ ਜੀ।
ਦੇਖੋ, ਗੱਲ ਇਹ ਹੈ ਕਿ ਤੁਸੀਂ ਅਫਸਰ ਸਾਹਿਬਾਨਾਂ ਦੇ ਚਿਹਰੇ ਦੇਖ ਲਓ,
ਥੋੜਾ ਹੱਥ ਪਰਾਂ ਕਰ ਲਾ, ਮੈਂ ਦੇ ਦੂੰਗਾ।
ਜਦੋਂ ਸੰਤੁਸ਼ਟੀਜਨਕ ਲੀਗਲੀ ਕੋਈ ਤੁਹਾਨੂੰ ਜਵਾਬ ਅਫਸਰ ਨਾ ਦੇ ਪਾਏ ਨਾ, ਤੇ ਜਿਹੜੀ ਗਰੇਵਾਲ ਸਾਹਿਬ ਨੇ ਗੱਲ ਕਹੀ ਹੈ ਉਹੀ ਗੱਲ ਹੁੰਦੀ। ਅਸੀਂ ਤਾਂ ਕਿਹਾ ਸੀ ਵੀ ਸਾਨੂੰ ਫੜ ਕੇ ਅੰਦਰ ਦੇ ਦਿਓ, ਨਾਲੇ ਤੁਹਾਡਾ ਮੁੱਖ ਮੰਤਰੀ ਖੁਸ਼ ਹੋ ਜਾਊਗਾ, ਉਹਨੂੰ ਕੋਈ ਫੜ ਕੇ ਦਿੱਤੇ, ਨਾਲੇ ਅਸੀਂ ਅੰਦਰ ਮੁਲਾਕਾਤ ਕਰ ਲਾਂਗੇ।
ਮੈਂ ਅੱਜ ਇਹ ਐਲਾਨ ਕਰਨਾ ਚਾਹੁੰਦਾ ਕਿ ਰਾਜੇ ਵੜਿੰਗ ਨੂੰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇਹ ਲੁਧਿਆਣੇ ਦੇ ਲੋਕਾਂ ਨੇ ਪਹੁੰਚਾਇਆ। ਅਗਰ ਜ਼ਮੀਨ ਅਕਵਾਇਰ ਕੀਤੀ, ਅਗਰ ਧੱਕੇ ਨਾਲ ਜ਼ਮੀਨ ਖੋਹਣ ਦੀ ਕੋਸ਼ਿਸ਼ ਕੀਤੀ, ਤਾਂ ਰਾਜੇ ਵੜਿੰਗ ਦੀ ਲਾਸ਼ ਤੋਂ ਗੁਜ਼ਰਨਾ ਪਏਗਾ ਪੰਜਾਬ ਦੀ ਸਰਕਾਰ ਨੂੰ।
ਔਰ
ਤੈਨੂੰ ਕਿਹਾ ਕੀ ਆ? ਤੈਨੂੰ ਕਿਹਾ ਕੀ ਆ? ਤੈਨੂੰ ਕਿਹਾ ਕੀ ਆ? ਇਹਨੂੰ ਰੱਖ ਕੇ ਤੈਨੂੰ ਮੈਂ ਨਹੀਂ ਕਹਿੰਦਾ ਹੈ, ਮੇਰੀ ਬੇਇੱਜ਼ਤੀ ਲਈ ਆ। ਆ ਜਾ, ਤੂੰ ਦੋ ਵਾਰੀ ਬਾਹਰ ਕੱਢਿਆ ਮੈਂ ਕਰ ਖਾਲੀ, ਤੂੰ ਦੋ ਵਾਰੀ ਬਾਹਰ ਕੱਢਿਆ ਮੈਨੂੰ, ਖਾਲੀ ਗਰਾਊਂਡ ਚ ਆ ਜਾ। ਤੂੰ ਦੋ ਵਾਰੀ ਬਾਹਰ ਕੱਢਿਆ ਮੈਨੂੰ ਹੈ, ਸਿੱਧਾ ਫੰਡ ਪਾੜ ਦੂੰਗਾ। ਭਾਈ, ਮੈਨੂੰ ਬਾਹਰ ਦੋ ਵਾਰੀ ਕੱਢ ਕੇ ਲਿਆਏ ਯਾਰ। ਵੇਖਣਾ ਤੇਰੇ ਨਾਲ ਵੇਖਣਾ। ਗੱਲ ਬਾਤ ਨਹੀਂ। ਆ ਜਾ ਥੱਲੇ, ਆ ਜਾ, ਦੇਖ ਲਈ ਕਰਦਾ ਤੈਨੂੰ। ਆ ਜਾ, ਆ ਜਾ, ਥੱਲੇ ਆ ਜਾ, ਦੇਖ ਲੈ ਤੈਨੂੰ ਦਿਖਾਊਂਗਾ। ਆ ਜਾ ਥੱਲੇ, ਆ ਜਾ, ਥੱਲੇ ਆ ਜਾ, ਥੱਲੇ ਆ ਜਾ, ਦੇਖ ਲੈ, ਥੱਲੇ ਆ ਜਾ, ਥੱਲੇ ਆ।
ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਬਹੁਤ ਲੰਬੇ ਅਰਸੇ ਤੋਂ ਜਿਹੜੇ ਪੈਂਡਿੰਗ ਪੈਸੇ ਸੀਗੇ, ਜਿਹੜੇ ਦੂਸਰੇ ਸਟੇਟਾਂ ਦੇ ਖਿਲਾਫ ਸੀ, ਹਰਿਆਣਾ ਦੇ ਖਿਲਾਫ ਜਾਂ ਰਾਜਸਥਾਨ ਦੇ ਖਿਲਾਫ ਆ, ਜੋ ਜਿਹੜੇ ਅਸੀਂ ਆਇਡੈਂਟੀਫਾਈ ਕੀਤੇ ਨੇ, ਦੋ ਮੇਰੇ ਕੋਲ ਹਜੇ ਤੱਕ ਪਹੁੰਚੇ ਨੇਗੇ। 113 ਕਰੋੜ ਰੁਪਇਆ ਜਿਹੜਾ, 113 ਕਰੋੜ ਰੁਪਇਆ ਜਿਹੜੀ ਲਾਇਬਿਲਿਟੀ ਬਣਦੀ ਹੈ ਹਰਿਆਣੇ ਦੀ, 113.24 ਕਰੋੜ ਰੁਪਇਆ, ਉਹਦੇ ਅਸੀਂ ਬਿੱਲ ਜਿਹੜੇ ਨੇਗੇ ਉਹ ਹਰਿਆਣਾ ਨੂੰ ਭੇਜੇ ਨੇਗੇ। ਇਹ ਇੱਕ ਐਕਸੀਅਨ ਕੈਨਾਲ ਜਿਹੜਾ ਡਿਵੀਜ਼ਨ ਪਟਿਆਲਾ ਦਾ ਬਿੱਲ ਆ 103 ਕਰੋੜ ਦਾ, ਮਾਨਸਾ ਕੈਨਾਲ ਡਿਵੀਜ਼ਨ ਦਾ ਜਵਾਹਰਕੇ ਦਾ ਬਿੱਲ ਹੈਗਾ 9.32 ਦਾ। ਇਹ 113.24 ਕਰੋੜ ਰੁਪਇਆ ਦੇ ਬਿੱਲ ਜਿਹੜੇ ਨੇਗੇ ਅੱਜ ਅਸੀਂ ਉਹ ਹਰਿਆਣਾ ਸਟੇਟ ਨੂੰ ਭੇਜੇ ਨੇਗੇ। ਇੱਥੋਂ ਪਤਾ ਲੱਗਦਾ ਹੈਗਾ ਕਿ ਪੁਰਾਣੀਆਂ ਸਰਕਾਰਾਂ ਨੇ ਬਿਲਕੁਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਜਿਹੜਾ ਉਹ ਸੈਂਟਰ ਦੇ ਹਵਾਲੇ ਕੀਤਾ ਹੋਇਆ ਸੀਗਾ ਔਰ ਦੂਜੇ ਸਟੇਟਾਂ ਦੇ ਹਵਾਲੇ ਕੀਤਾ ਹੋਇਆ ਸੀਗਾ, ਔਰ ਲਗਾਤਾਰ ਉਹ ਸਾਡਾ ਵਾਧੂ ਪਾਣੀ ਵੀ ਜਿਹੜਾ ਯੂਜ਼ ਕਰਦੇ ਸੀ ਔਰ ਆਪਣੇ ਪੈਸੇ ਵੀ ਨਹੀਂ ਦਿੰਦੇ ਸੀਗੇ, ਔਰ ਸੀਨਾ ਜ਼ੋਰੀ ਵੀ ਕਰਦੇ ਸੀ ਔਰ ਧੱਕੇ ਨਾਲ ਵੀ ਸਾਡੇ ਤੋਂ ਪਾਣੀ ਲੈ ਜਾਂਦੇ ਸੀਗੇ। ਹੁਣ ਜਿਹੜਾ ਸਾਰਾ ਕੁਝ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਠੀਕ ਹੋ ਰਿਹਾ ਹੈਗਾ, ਲਾਈਨ ਅਪ ਹੋ ਰਿਹਾ ਹੈਗਾ, ਅਸੀਂ ਹਰ ਇੱਕ ਚੀਜ਼ ਨੂੰ ਠੀਕ ਕਰ ਰਹੇ ਹਾਂਗੇ। ਸੋ 113 ਕਰੋੜ ਰੁਪਏ ਦੀ ਡਿਮਾਂਡ ਜਿਹੜੀ ਆ ਉਹ ਹਰਿਆਣਾ ਦੇ ਖਿਲਾਫ ਰੇਜ਼ ਹੋਈ ਹੈਗੀ। ਸੋ ਹੁਣ ਬੀਬੀਐਮ ਨੂੰ ਜਿਹੜਾ ਉਹ ਪੈਸੇ ਮਿਲਣਗੇ ਔਰ ਪੰਜਾਬ ਸਰਕਾਰ ਕੋਲੇ ਪੈਸੇ ਜਿਹੜੇ ਆਉਣਗੇ।
ਲੱਦਾਖ ਵਿੱਚ ਭਾਰਤ-ਚੀਨ ਸਰਹੱਦ 'ਤੇ ਬੁੱਧਵਾਰ ਨੂੰ ਇੱਕ ਵੱਡਾ ਹਾਦਸਾ ਵਾਪਰਿਆ। ਗਲਵਾਨ ਦੇ ਚਾਰਬਾਗ ਖੇਤਰ ਵਿੱਚ ਇੱਕ ਵੱਡੀ ਚੱਟਾਨ ਫੌਜ ਦੇ ਵਾਹਨ 'ਤੇ ਡਿੱਗਣ ਨਾਲ ਦੋ ਫੌਜ ਦੇ ਜਵਾਨ ਸ਼ਹੀਦ ਹੋ ਗਏ। ਇਨ੍ਹਾਂ ਵਿੱਚ ਪਠਾਨਕੋਟ ਦੇ ਲੈਫਟੀਨੈਂਟ ਕਰਨਲ ਭਾਨੂ ਪ੍ਰਤਾਪ ਸਿੰਘ ਵੀ ਸ਼ਾਮਲ ਸਨ। ਇਸ ਦੁਖਦਾਈ ਹਾਦਸੇ ਵਿੱਚ ਦੋ ਹੋਰ ਸੈਨਿਕ ਵੀ ਜ਼ਖਮੀ ਹੋ ਗਏ। ਪੰਜਾਬ ਵਿੱਚ ਅੱਜ ਮੌਨਸੂਨ ਆਪਣੇ ਰੰਗ ਵਿਖਾਏਗਾ। ਅੱਜ ਕਈ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਅਗਲੇ 3 ਦਿਨਾਂ ਤੱਕ ਅਜਿਹਾ ਹੀ ਮੌਸਮ ਜਾਰੀ ਰਹਿਣ ਦੀ ਉਮੀਦ ਹੈ। ਮੌਸਮ ਵਿਭਾਗ ਦੇ ਚੰਡੀਗੜ੍ਹ ਕੇਂਦਰ ਨੇ 3 ਅਗਸਤ ਨੂੰ ਭਾਰੀ ਮੀਂਹ ਲਈ ਯੈਲੋ ਅਲਰਟ ਜਾਰੀ ਕੀਤਾ ਹੈ। ਪਿਛਲੇ 24 ਘੰਟਿਆਂ ਵਿੱਚ ਸੂਬੇ ਦਾ ਔਸਤ ਤਾਪਮਾਨ 1.7 ਡਿਗਰੀ ਘਟ ਗਿਆ ਹੈ, ਜੋ ਕਿ ਆਮ ਨਾਲੋਂ 3.8 ਡਿਗਰੀ ਘੱਟ ਹੈ।
ਇੱਕ ਇਤਿਹਾਸਕ ਫੈਸਲਾ ਲੈਂਦੇ ਹੋਏ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਹਰ ਸਾਲ 31 ਜੁਲਾਈ ਨੂੰ ਜਨਤਕ ਛੁੱਟੀ ਦਾ ਐਲਾਨ ਕੀਤਾ ਹੈ। 31 ਜੁਲਾਈ ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਵਸ ਹੈ। ਇੰਨਾ ਹੀ ਨਹੀਂ, ਪੰਜਾਬ ਸਰਕਾਰ ਸੁਨਾਮ ਨੂੰ ਜਾਣ ਵਾਲੀਆਂ ਕਈ ਸੜਕਾਂ ਦੇ ਨਾਮ ਸ਼ਹੀਦ ਊਧਮ ਸਿੰਘ ਜੀ ਦੇ ਨਾਮ 'ਤੇ ਰੱਖੇਗੀ।